ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਇੱਕ ਨਵੀਂ ਕਲੈਕਸ਼ਨ ਨਾਲ ਹੋਏ ਹਾਂ ਹਾਜ਼ਰ। ਅੱਜ ਫਿਰ ਸਾਡੇ ਰਹਿਣਗੇ ਬੁਟੀਕ ਵਰਕ ਦੇ ਸੂਟ। ਸਭ ਤੋਂ ਪਹਿਲਾਂ ਮੇਰੇ ਭੈਣਾਂ ਨੂੰ ਰਿਕਵੈਸਟ ਹੈ ਕਿ ਚੈਨਲ ਨੂੰ ਕਰੋ ਸਬਸਕ੍ਰਾਈਬ। ਜੋ ਪਹਿਲੀ ਵਾਰ ਜੁੜ ਰਹੀਆਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਇੰਸਟਾ ਤੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਠੀਕ ਹੈ ਜੀ। ਲਓ ਜੀ, ਅੱਜ ਦੇ ਬਹੁਤ ਹੀ ਪਿਆਰੇ ਜਿਹੇ ਬੁਟੀਕ ਵਰਕ ਦੇ ਸੂਟ ਲੈ ਕੇ ਆਏ ਹਾਂ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਤੁਸੀਂ ਵਿਜ਼ਿਟ ਕਰ ਸਕਦੇ ਹੋ। ਡਿਸਕ੍ਰਿਪਸ਼ਨ 'ਚ ਸਾਡਾ ਜੋ ਐਡਰੈਸ ਦਿੱਤਾ ਹੁੰਦਾ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਵਾਂਗੇ ਸੂਟ ਕਾਫੀ ਹੈ ਜੀ, ਵੀਡੀਓ ਲੰਬੀ ਹੋ ਜਾਣੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਅਸੀਂ ਪਾਕਟ ਵਰਕ ਵਾਲੇ ਸੂਟ। ਦੁਬਾਰਾ ਰੀਸਟਾਕ ਹੋਏ ਸੀ ਸੂਟ, ਕਾਫੀ ਮੇਰੀਆਂ ਭੈਣਾਂ ਦੇ ਆਰਡਰ ਵੀ ਸੀਗੇ ਤੇ ਦੁਬਾਰਾ ਅਸੀਂ ਜੋ ਸੂਟ ਦੋ ਬਚੇ ਆ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਇਹ 20-21 ਇੰਚ ਤੱਕ ਤੁਸੀਂ ਇਹਦਾ ਘੇਰਾ ਰੈਡੀ ਕਰ ਸਕਦੇ ਹੋ। ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ ਤੇ ਇਹ ਵਾਲੀਆਂ ਰਹਿਣਗੀਆਂ ਪੂਰੀਆਂ ਫੁੱਲ ਹੈਵੀ ਸਲੀਵਸ। ਠੀਕ ਹੈ ਜੀ, ਤੁਹਾਨੂੰ ਡਿਜ਼ਾਈਨ ਤਾਂ ਅਸੀਂ ਦਿਖਾਇਆ ਸੀ, ਇਹ ਵਾਲਾ ਵੀਡੀਓ ਦੇ ਵਿੱਚ ਦਿਖਾਇਆ ਸੀ ਵੀ ਕਿੱਦਾਂ ਰੈਡੀ ਹੋਣਾ ਬਣ ਕੇ, ਹਨਾ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ। ਇਹ ਦੋ ਕਲਰ ਮਿਲਨੇ ਆ ਤੁਹਾਨੂੰ। ਇਹ ਸੀਗਾ ਮਹਿਰੂਨ ਜੇ ਕਲਰ ਚ ਆਉਣਾ ਸੀ ਇਹ ਵਾਲਾ ਸੂਟ, ਮਹਿਰੂਨ ਕਲਰ ਚ ਤੇ ਸ਼ਿਲਕ ਪਸ਼ਮੀਨੇ ਚ ਹੈਗਾ, ਡਬਲ ਟੋਨ ਸ਼ਿਲਕ ਪਸ਼ਮੀਨਾ ਜੀ। ਪ੍ਰਾਈਸ ਰਹਿਣੀ ਇਹਦੀ 1600 ਰੁਪਏ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਇਹ ਆਊਗਾ ਸੀ ਗ੍ਰੀਨ ਕਲਰ, ਬਹੁਤ ਹੀ ਪਿਆਰਾ ਜਿਹਾ ਸੀ ਗ੍ਰੀਨ, ਡਬਲ ਟੋਨ ਦੇ ਵਿੱਚ ਪਸ਼ਮੀਨਾ ਰਹਿਣਾ ਜੀ। ਲਓ, ਐਦਾਂ ਇਹਦੀ ਡਬਲ ਟੋਨ ਰਹਿਣੀ ਹੈ ਤੇ ਇੱਕ ਇਹ ਵਾਲਾ ਕਲਰ ਆਉਣਾ ਇਹਦੇ ਵਿੱਚ, ਇਹ ਵੀ ਬਹੁਤ ਪਿਆਰਾ ਕਲਰ ਹੈ। ਫੁੱਲ ਫੁੱਲ ਹੈਵੀ ਤੁਹਾਨੂੰ ਸਲੀਵਸ ਮਿਲਣ ਵਾਲੀ ਹੈ ਇਹਦੀਆਂ। ਪ੍ਰਾਈਸ ਰਹਿਣੀ ਹੈ ਇਹਦੀ ਸਿਰਫ 1600 ਰੁਪਏ। ਸ਼ਿਲਕ ਪਸ਼ਮੀਨੇ ਦੇ ਵਿੱਚ ਰਹਿਣਾ। ਦੁਬਾਰਾ ਤੋਂ ਦਿਖਾ ਦਿੰਦੇ ਆ, ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣੀਆਂ ਜੀ ਇਹਦੀਆਂ ਤੇ ਸੂਟ ਬਣਿਆ ਹੋਇਆ ਬਹੁਤ ਪਿਆਰਾ ਲੱਗਦਾ ਜੀ ਇਹ ਵਾਲਾ। ਤੇ ਇਹਦੇ ਵਿੱਚ ਮੈਂ ਤੁਹਾਨੂੰ ਦਿਖਾ ਦਾਂ ਜੀ, ਦੋ ਕਲਰ ਸੀ ਇਹਦੇ ਵਿੱਚ। ਇਸ ਤੋਂ ਅੱਗੇ ਸਾਡੇ ਕੋਲੇ ਰਹਿਣਗੇ ਜੀ ਜੋ ਸੂਟ ਰਹਿਣੇ ਆ ਜੀ। ਲਓ, ਇੱਕ ਇਹ ਵਾਲਾ ਸੂਟ ਰਹਿਣਾ, ਇਹ ਵੀ ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਲਓ ਜੀ, ਚੈੱਕ ਕਰੋ ਜੀ, ਇਹ ਵੀ ਡਬਲ ਟੋਨ ਸ਼ਿਲਕ ਪਸ਼ਮੀਨੇ ਦੇ ਵਿੱਚ ਆਉਣਾ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ। ਲਓ ਜੀ, ਦੇਖੋ ਜੀ, ਘੇਰਾ ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ, ਨਾਲ ਤੁਹਾਨੂੰ ਮਿਲਣਗੀਆਂ ਸਲੀਵਸ। ਲਓ ਜੀ, ਇਹ ਘੇਰਾ ਬਣਿਆ ਹੋਇਆ, ਨਾਲ ਤੁਹਾਨੂੰ ਸਲੀਵਸ ਮਿਲਣ ਵਾਲੀ ਆ, ਨਾਲ ਤੁਹਾਨੂੰ ਸਟ੍ਰੇਟ ਬਾਟਮ ਮਿਲਣ ਵਾਲੀ ਹੈ। ਲੁੱਕ ਤੁਸੀਂ ਦੇਖ ਸਕਦੇ ਹੋ ਇਹ ਵਾਲੇ ਸੂਟ ਦੀ ਕਿੱਦਾਂ ਆਣੀ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ, ਇਹ ਨਾਲ ਰਹਿਣੀ ਆ ਜੀ ਸਟ੍ਰੇਟ ਬਾਟਮ। ਲਓ, ਬਹੁਤ ਪਿਆਰਾ ਜਿਹਾ ਸੂਟ ਹੈ, ਡਬਲ ਟੋਨ ਸ਼ਿਲਕ ਪਸ਼ਮੀਨਾ ਜੀ, ਮਸਟਰਡ ਤੇ ਗ੍ਰੀਨ ਦੀ ਡਬਲ ਟੋਨ ਹੈ। ਇਹ ਵਾਲੀ ਰਹਿਣਾ ਜੀ ਬਾਟਮ ਦਾ ਵਰਕ, ਇਹ ਬਾਟਮ ਦਾ ਵਰਕ ਰਹਿਣਾ, ਸਲੀਵਸ ਦਾ ਵਰਕ ਰਹਿਣਾ, ਘੇਰੇ ਦਾ ਵਰਕ ਰਹਿਣਾ। ਲੁੱਕ ਤੁਸੀਂ ਦੇਖ ਲਓ ਜੀ, ਉਹ ਵੀ ਤੁਹਾਨੂੰ ਦਿਖਾ ਦਾਂਗੇ ਸੂਟ ਦੀ ਕਿੱਦਾਂ ਆਣੀ ਆ।
ਦੇਖ ਸਕਦੇ ਹੋ ਤੁਸੀਂ ਵੀਡੀਓ 'ਚ ਇੱਦਾਂ ਸੂਟ ਰੈਡੀ ਹੋਣਾ ਬਣ ਕੇ ਜੀ। ਬਹੁਤ ਪਿਆਰਾ ਸੂਟ ਬਣਦਾ, ਸਟ੍ਰੇਟ ਬਾਟਮ ਬਣਨੀ ਹੈ ਤੇ ਨਾਲ ਘੇਰੇ ਦਾ ਵਰਕ ਹੈ, ਸਲੀਵਸ ਦਾ ਵਰਕ ਹੈ, ਪੈਚ ਵਰਕ ਹੋਇਆ ਜੀ। ਪ੍ਰਾਈਸ ਰਹਿਣੀ ਇਹਦੀ ਵੀ 1600 ਰੁਪਏ। ਪੈਚ ਵਰਕ ਹੈ ਜੀ, ਪੈਚ ਵਰਕ ਸਭ ਨੂੰ ਪਤਾ ਕਿ ਕੋਸਟਲੀ ਹੁੰਦਾ ਜੀ, ਵਰਕ ਕਾਫੀ ਔਖਾ ਹੁੰਦਾ ਜੀ ਪੈਚ ਵਰਕ ਕਰਨਾ, ਹਨਾ, ਟਾਈਮ ਵੀ ਕਾਫੀ ਲੱਗਦਾ, ਤਾਂ ਕਰਕੇ ਇਹਦੀ ਜਿਹੜੀ ਪ੍ਰਾਈਸ ਹੈ 1600 ਰੁਪਏ ਜੀ, ਪੈਚ ਵਰਕ ਹੈ ਜੀ। ਇਹਦੇ ਵਿੱਚ ਅਗਲਾ ਕਲਰ ਆਊਗਾ ਜੀ ਪਿਸਤਾ ਤੇ ਪਿੰਕ ਦੀ ਡਬਲ ਟੋਨ ਹੈ ਜੀ। ਇਹ ਵੀ ਬਹੁਤ ਪਿਆਰਾ ਕਲਰ ਹੈ। ਲਓ, ਇੱਧਰਲੀ ਸਾਈਡ ਆਊਗਾ ਪਿਸਤਾ, ਠੀਕ ਹੈ ਜੀ, ਪਿਸਤਾ ਸਾਈਡ ਆਉਣੀ ਹੈ, ਪਿੰਕ ਜਿਹਾ ਆਉਣਾ ਸ਼ੇਡ, ਡਬਲ ਟੋਨ ਹੈ। ਘੇਰਾ ਦੇਖੋ ਜੀ, ਬਹੁਤ ਪਿਆਰਾ ਬਣਿਆ ਹੋਇਆ ਘੇਰਾ, ਨਾਲ ਮਿਲਣਗੀਆਂ ਤੁਹਾਨੂੰ ਸਲੀਵਸ ਦਾ ਵਰਕ, ਠੀਕ ਹੈ ਜੀ, ਨਾਲ ਤੁਹਾਨੂੰ ਮਿਲੂਗਾ ਬਾਟਮ ਦਾ ਵਰਕ ਵੀ। ਮੈਂ ਵੀਡੀਓ ਵਿੱਚ ਤੁਹਾਨੂੰ ਦਿਖਾਤਾ ਜੀ ਲੁੱਕ ਕਿੱਦਾਂ ਆਣੀ ਹੈ ਸੂਟ ਦੀ, ਐਦਾਂ ਹੀ ਸੂਟ ਬਣ ਕੇ ਰੈਡੀ ਹੋਣਾ। ਇਹ ਰਹੂਗੀ ਜੀ ਬਾਟਮ, ਇਹ ਵਾਲੀ ਬਾਟਮ ਤੇ ਵਰਕ ਆਉਣਾ। ਪ੍ਰਾਈਸ ਰਹਿਣੀ ਇਹਦੀ 1600 ਰੁਪਏ, ਠੀਕ ਹੈ ਜੀ। ਬਹੁਤ ਸੋਹਣੇ ਕਲਰਾਂ ਦੇ ਵਿੱਚ ਰੈਡੀ ਵੀ ਹੋਏ ਆ ਤੇ ਬਣੇ ਹੋਏ ਸੂਟ ਬਹੁਤ ਪਿਆਰੇ ਲੱਗਦੇ ਆ। ਬਾਈ ਕਰਕੇ ਦੇਖੋ ਜੀ, ਸਟੱਫ ਬਿਲਕੁਲ ਫਾਈਨ ਹੈ, ਠੀਕ ਹੈ ਜੀ। ਸਿਲਕ ਪਸ਼ਮੀਨਾ ਰਹਿਣਾ ਭਵਿੰਦਰਾ ਬ੍ਰਾਂਡ ਦਾ। ਲਓ, ਅਗਲਾ ਕਲਰ ਆਉਣਾ ਸੀ ਇਹਦੇ ਵਿੱਚ ਇਹ ਵਾਲਾ। ਲਓ, ਇਹ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ ਡਬਲ ਟੋਨ ਦੇ ਵਿੱਚ। ਲਓ, ਚੈੱਕ ਕਰੋ ਜੀ, ਡਬਲ ਟੋਨ ਦੇ ਵਿੱਚ ਨੇ, ਪਹਿਲਾਂ ਬਾਟਮ ਦਾ ਵਰਕ ਖੁੱਲ ਗਿਆ ਜੀ, ਇਹ ਬਾਟਮ ਤੇ ਆਉਣਾ, ਠੀਕ ਹੈ। ਤੇ ਅਗਲਾ ਤੁਹਾਨੂੰ ਦਿਖਾਉਣੇ ਘੇਰੇ ਦਾ ਵਰਕ ਇਹਦਾ। ਘੇਰਾ ਵੀ ਬਹੁਤ ਪਿਆਰਾ ਜਿਹਾ ਬਣਿਆ ਹੋਇਆ। ਲਓ ਜੀ, ਇਹ ਬਣਿਆ ਹੋਇਆ ਇਹਦਾ ਘੇਰਾ, ਨਾਲ ਬਣੀਆਂ ਹੋਈਆਂ ਇਹਦੀਆਂ ਸਲੀਵਸ। ਲਓ, ਬਹੁਤ ਪਿਆਰੀਆਂ ਜਿਹੀਆਂ ਸਲੀਵਸ ਬਣੀਆਂ ਹੋਈਆਂ, ਮਹਿਰੂਨ ਕਲਰ ਦਾ ਲੱਗਿਆ ਹੋਇਆ ਪੈਚ ਇਹਦੇ ਉੱਪਰ ਤੇ ਫਰੋਜੀ ਜੀ ਤੇ ਬਰਾਊਨ ਦੀ ਡਬਲ ਟੋਨ ਹੈ। ਬਹੁਤ ਸੋਹਣਾ ਸੂਟ ਰਹਿਣ ਵਾਲਾ। ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ ਸਿਰਫ 1600 ਰੁਪਏ, ਠੀਕ ਹੈ ਜੀ। ਸਿਲਕ ਪਸ਼ਮੀਨੇ ਦੇ ਸੂਟ ਰਹਿਣੇ 1600 ਰੁਪਏ ਦੀ ਰੇਂਜ। ਅਗਲਾ ਸੂਟ ਆਊਗਾ ਜੀ, ਲਓ, ਇੱਕ ਇਹ ਵਾਲਾ ਪੈਚ ਵਰਕ ਵਾਲਾ ਸੂਟ ਹੈ ਜੀ, ਇਹ ਵੀ ਬਹੁਤ ਪਿਆਰਾ ਸੂਟ ਰਹਿਣ ਵਾਲਾ। ਲਓ, ਚੈੱਕ ਕਰੋ ਜੀ, ਇਹ ਵੀ ਸੀ ਕਾਫੀ ਮੇਰੀਆਂ ਭੈਣਾਂ ਦੇ ਆਰਡਰ ਆ, ਬਹੁਤ ਸਾਰੇ ਆਰਡਰ ਸੀ ਕੰਪਲੀਟ ਹੋਏ ਆ। ਇਹ ਆਉਣਾ ਜੀ ਬਾਟਮ ਦਾ ਵਰਕ, ਠੀਕ ਹੈ ਜੀ, ਬਾਟਮ ਤੇ ਵਰਕ ਆਊਗਾ ਜੀ ਇਹ। ਲਓ, ਇਹ ਆਊਗਾ ਜੀ ਘੇਰੇ ਦਾ ਵਰਕ। ਲਓ, ਇਹ ਵਾਲਾ ਆਊਗਾ ਜੀ ਘੇਰੇ ਦਾ ਵਰਕ, ਬਹੁਤ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ। ਇਹ ਆਊਗਾ ਜੀ ਬਾਹਾਂ ਦਾ ਵਰਕ, ਠੀਕ ਹੈ। ਪ੍ਰਾਈਸ ਰਹਿਣੀ ਇਹਦੇ ਵੀ 1600 ਰੁਪਏ, ਠੀਕ ਹੈ ਜੀ। ਇੱਕ ਇਹ ਵਾਲਾ ਕਲਰ ਹੈ, ਇੱਕ ਇਹ ਵਾਲਾ ਕਲਰ ਆਉਣਾ। ਲਓ ਜੀ, ਇੱਕ ਆਊਗਾ ਜੀ ਇਹ ਵਾਲਾ ਕਲਰ। ਇਹ ਵੀ ਬਹੁਤ ਪਿਆਰਾ ਜਿਹਾ ਸੂਟ ਹੈ, ਕਲਰ ਚੈੱਕ ਕਰੋ ਜੀ, ਬਹੁਤ ਪਿਆਰੇ ਕਲਰਾਂ 'ਚ ਰੈਡੀ ਹੋਇਆ ਜੀ ਇਹ। ਲਓ, ਬਹੁਤ ਸੋਹਣਾ ਕਲਰ ਰਹਿਣ ਵਾਲਾ, ਇਹਦੇ ਨੀਚੇ ਹਜੇ ਕਟ ਵਰਕ ਹੋਣੀ ਹੈ। ਇਹ ਨਾਲ ਬਣਿਆ ਹੋਇਆ ਜੀ ਬਾਟਮ। ਲਓ ਜੀ, ਇਹ ਸੂਟ ਦਿਖਾ ਦਿੰਦੇ ਹਾਂ ਜੀ, ਇਹਦੀ ਹਜੇ ਕੱਟ ਵਰਕ ਹੋਣੀ ਹੈ, ਇਹ ਕੱਟ ਵਰਕ ਹੋਇਆ ਵਾ ਸੂਟ ਹੈ। ਲਓ, ਬਹੁਤ ਪਿਆਰਾ ਜਿਹਾ ਸੂਟ ਰਹਿਣਾ। ਲਓ, ਚੈੱਕ ਕਰੋ ਜੀ ਘੇਰਾ, ਠੀਕ ਹੈ ਜੀ। ਕਲਰ ਵੀ ਬਹੁਤ ਪਿਆਰਾ, ਡਬਲ ਟੋਨ ਰਹਿਣੀ ਹੈ, ਪੈਚ ਵਰਕ ਲੱਗਿਆ ਜੀ, ਇਹ ਬਾਹਾਂ ਦਾ ਪੈਚ ਵਰਕ ਹੈ।
ਠੀਕ ਹੈ ਜੀ, ਐਦਾਂ ਹੀ ਆਉਣਾ ਬਾਟਮ ਦੀ ਮੂਹਰੀ ਉੱਪਰ ਪੈਚ ਵਰਕ। ਇਹ ਬਾਟਮ ਦੀ ਮੂਹਰੀ ਉੱਪਰ ਪੈਚ ਵਰਕ ਆਊਗਾ ਜੀ। ਠੀਕ ਹੈ ਜੀ, ਬਾਟਮ ਦੀ ਮੂਹਰੀ ਉੱਪਰ ਵੀ ਪੈਚ ਵਰਕ ਆਊਗਾ। ਪ੍ਰਾਈਸ ਰਹਿਣੀ ਇਹਦੀ ਵੀ 1600 ਰੁਪਏ। ਠੀਕ ਹੈ, ਇਹਦੇ ਵਿੱਚ ਇੱਕ ਕਲਰ ਆਊਗਾ ਜੀ ਆਹ ਵਾਲਾ ਕਾਪਰ ਤਾਂਬਾ ਜਿਹਾ ਕਲਰ, ਇਹ ਵੀ ਬਹੁਤ ਸੋਹਣਾ ਕਲਰ ਰਹਿਣਾ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਕਲਰ ਰਹਿਣ ਵਾਲਾ ਇਹ ਵੀ। ਦੇਖੋ ਜੀ, ਵਰਕ ਦੇਖੋ ਘੇਰੇ ਦਾ। ਇਹ ਨਾਲ ਤੁਹਾਨੂੰ ਸਲੀਵਸ ਦਾ ਵਰਕ ਮਿਲੂਗਾ। ਲਓ ਚੈੱਕ ਕਰ ਲਓ ਜੀ ਸਲੀਵਸ ਦਾ, ਐਦਾਂ ਹੀ ਨਾਲ ਤੁਹਾਨੂੰ ਬਾਟਮ ਦਾ ਵਰਕ ਮਿਲਣ ਵਾਲਾ। ਲਓ ਜੀ, ਇਹ ਰਹਿਣਾ ਜੀ ਇਹਦੀ ਬਾਟਮ ਤੇ, ਇਹ ਬਾਟਮ ਤੇ ਪੈਚ ਵਰਕ ਰਹੂਗਾ ਜੀ। ਪ੍ਰਾਈਸ ਰਹਿਣੀ ਇਹਦੀ ਵੀ 1600 ਰੁਪਏ। ਠੀਕ ਹੈ ਜੀ, ਕਲਰ ਬਹੁਤ ਸੋਹਣਾ ਜੀ, ਇਹ ਕਾਪਰ ਜਿਹਾ ਕਲਰ ਹੈ, ਬਹੁਤ ਪਿਆਰਾ ਲੱਗਦਾ ਜੀ ਪਾਇਆ ਹੋਇਆ। ਐਦਾਂ ਦੀ ਡਬਲ ਟੋਨ ਦੇ ਵਿੱਚ ਸੋਬਰ ਜਿਹੇ ਕਲਰ ਰਹਿਣੇ ਆ। ਪ੍ਰਾਈਸ ਇਹਦੀ ਵੀ 1600 ਰੁਪਏ ਰਹਿਣੀ ਹੈ। ਠੀਕ ਹੈ ਜੀ, ਇੱਕ ਕਲਰ ਰਹਿਣਾ ਸੀ। ਚੈੱਕ ਕਰ ਸਕਦੇ ਹੋ, ਇਹ ਕਿਸੇ ਕਸਟਮਰ ਦਾ ਰੈਡੀ ਹੋਇਆ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਬਣਿਆ ਹੋਇਆ ਸੂਟ ਤੁਸੀਂ ਦੇਖ ਸਕਦੇ ਹੋ। ਇਹ ਬਣਿਆ ਹੋਇਆ ਇਹਦਾ ਘੇਰਾ, ਨਾਲ ਅਸੀਂ ਥੋੜੀ ਜਿਹੀ ਲੈਸ ਅਟੈਚ ਕਰਤੀ ਜੀ ਇੱਦਾਂ। ਦੇਖੋ ਜੀ, ਬਹੁਤ ਸੋਹਣੀ ਲੈਸ ਲੱਗਦੀ ਹੈ, ਲੈਸ ਅਟੈਚ ਕੀਤੀ ਹੈ। ਠੀਕ ਹੈ, ਇੱਦਾਂ ਇਹਦਾ ਨੈਕ ਦੇਖ ਲਓ ਜੀ, ਇਹ ਨੈਕ ਬਣਿਆ ਹੋਇਆ, ਇਹ ਸਲੀਵਸ ਬਣੀਆਂ ਹੋਈਆਂ। ਠੀਕ ਹੈ ਜੀ, ਬਹੁਤ ਪਿਆਰਾ ਬਣਦਾ। ਇਹਦੀ ਬੈਕ ਵੀ ਦਿਖਾ ਦਿੰਦੇ ਆ। ਲਓ, ਇਹ ਆਊਗਾ ਜੀ ਬੈਕ ਤੇ ਵਰਕ। ਦੇਖੋ ਜੀ, ਬਹੁਤ ਸੋਹਣੀ ਇਹਦੀ ਬੈਕ ਬਣੀ ਹੋਈ ਆ। ਠੀਕ ਹੈ ਜੀ, ਇਹ ਸਿਲਕ ਪਸ਼ਮੀਨੇ ਤੇ ਰੈਡੀ ਹੈ। ਦੇਖੋ ਜੀ, ਕਿੰਨਾ ਪਿਆਰਾ ਬਣਿਆ ਹੋਇਆ ਇਹਦਾ ਘੇਰਾ। ਦੇਖੋ, ਚੈੱਕ ਕਰ ਸਕਦੇ ਹੋ ਤੁਸੀਂ ਸੂਟ ਦੀ ਲੁੱਕ। ਤੇ ਐਦਾਂ ਹੀ ਤੁਸੀਂ ਸਾਡੇ ਕੋਲੋਂ ਸਟਿਚਿੰਗ ਵੀ ਕਰਵਾ ਸਕਦੇ ਹੋ ਜੀ। ਐਦਾਂ ਹੀ ਸੂਟ ਬਣ ਕੇ ਰੈਡੀ ਹੋਣਾ, ਇਹ ਵਾਲਾ ਸੂਟ ਵੀ ਇਸੇ ਤਰ੍ਹਾਂ ਬਣ ਕੇ ਰੈਡੀ ਹੋਊਗਾ ਜੀ। ਠੀਕ ਹੈ, ਇਹਦੇ ਵਿੱਚ ਤੁਹਾਨੂੰ ਮੈਂ ਕਲਰ ਦਿਖਾ ਦਿੰਦੀ ਹਾਂ ਕਿਹੜੇ ਕਿਹੜੇ ਕਲਰ ਆਉਣੇ ਆ। ਇੱਕ ਤਾਂ ਮੈਂ ਤੁਹਾਨੂੰ ਪਹਿਲਾਂ ਦਿਖਾ ਚੁੱਕੀ ਹਾਂ ਤੁਹਾਨੂੰ ਗ੍ਰੀਨ ਕਲਰ, ਇਹਦੇ ਵਿੱਚ ਇੱਕ ਆਊਗਾ ਜੀ ਮਹਿਰੂਨ ਮਜੈਂਟੀ ਜਿਹੀ ਸ਼ੇਡ 'ਚ ਆਉਣਾ, ਮਜੈਂਟਾ ਸ਼ੇਡ 'ਚ ਆਊਗਾ, ਮਹਿਰੂਨ ਮਜੈਂਟਾ ਦੀ ਸ਼ੇਡ ਹੈ, ਡਬਲ ਟੋਨ ਹੈ, ਬਲੂ ਦੀ ਡਬਲ ਟੋਨ ਰਹਿਣੀ ਹੈ। ਲਓ ਚੈੱਕ ਕਰੋ ਜੀ, ਇਹ ਬਣਿਆ ਹੋਇਆ ਇਹਦਾ ਗਲਾ, ਇਹ ਬਣਿਆ ਹੋਇਆ ਘੇਰਾ। ਦੇਖੋ ਜਿੱਦਾਂ ਮੈਂ ਤੁਹਾਨੂੰ ਦਿਖਾਤਾ ਰੈਡੀ ਹੋਇਆ, ਇਦਾਂ ਹੀ ਇਹ ਰੈਡੀ ਹੋ ਜਾਣਾ। ਇਹ ਆਉਣੀ ਬੈਕ ਤੇ ਇਹਦੀ ਬਾਹਾਂ ਦਾ ਵਰਕ ਦੇਖੋ ਜੀ। ਇਹਨਾਂ ਦੀ ਪ੍ਰਾਈਸ 1600 ਰੁਪਏ ਰਹਿਣੀ ਹੈ ਜੀ, ਕਿਉਂਕਿ ਸਿਲਕ ਪਸ਼ਮੀਨੇ ਦੇ ਰੈਡੀ ਹੈ, ਵਿਦਆਊਟ ਲਾਈਨਿੰਗ ਸੂਟ ਬਣ ਜਾਂਦੇ ਆ ਜੀ ਇਹ। ਜੇ ਲਾਈਨਿੰਗ ਲਗਾਉਣੀ ਤੁਸੀਂ ਨਹੀਂ ਵੀ ਲਗਾ ਸਕਦੇ, ਜਿਹਨੇ ਲਗਾਉਣੀ ਉਹ ਲਗਾ ਸਕਦੇ ਹੋ। ਇਹਦੇ ਵਿੱਚ ਇੱਕ ਸਾਡੇ ਕੋਲੇ ਹੋਇਆ ਫੈਂਡੀ 'ਚ ਰੈਡੀ। ਲਓ ਜੀ, ਫੈਂਡੀ ਸਟੱਫ 'ਚ ਰੈਡੀ ਹੋਇਆ ਮਹਿਰੂਨ ਕਲਰ ਦੇ ਵਿੱਚ। ਲਓ ਜੀ, ਇਹ ਵੀ ਤੁਹਾਨੂੰ ਦਿਖਾ ਦਿੰਦੇ ਆ। ਦੇਖੋ ਜੀ, ਇਹਦਾ ਰਹਿਣੀ ਜੀ ਇਹਦੀ ਬੈਕ। ਠੀਕ ਹੈ ਜੀ, ਇੱਕ ਮਿੰਟ ਜੀ, ਤੁਹਾਨੂੰ ਮੈਂ ਸਹੀ ਤਰੀਕੇ ਨਾਲ ਦਿਖਾਵਾਂ। ਲਓ ਜੀ, ਦੇਖੋ ਜੀ, ਇਹ ਬਣਿਆ ਹੋਇਆ ਫੈਂਡੀ ਤੇ ਮਹਿਰੂਨ ਕਲਰ 'ਚ ਬਣਿਆ ਹੋਇਆ, ਨੈਕ ਹੈ ਇਹਦਾ, ਘੇਰਾ। ਠੀਕ ਹੈ ਜੀ, ਤੇ ਲਓ ਇਹ ਇਹਦੀ ਬੈਕ ਰਹਿਣੀ ਹੈ ਜੀ।
ਲਓ, ਇਹਦੀ ਬੈਕ ਰਹੂਗੀ, ਮਹਿਰੂਨ ਕਲਰ 'ਚ ਆਊਗਾ ਜੀ, ਫੈਂਡੀ ਤੇ ਰੈਡੀ ਹੈ। ਇਹਦੀ ਪ੍ਰਾਈਸ ਰਹਿਣੀ ਹੈ ਜੀ 1150। ਇਹ ਵਾਲਾ ਸੂਟ ਤੁਸੀਂ 1150 ਚ ਲੈ ਸਕਦੇ ਹੋ ਫੈਂਡੀ ਸਟੱਫ ਤੇ, ਪਰ ਸ਼ਿਲਕ ਪਸ਼ਮੀਨੇ 'ਚ ਇਹਦੀ ਪ੍ਰਾਈਸ ਹੈਗੀ 1600 ਰੁਪਏ। ਠੀਕ ਹੈ ਜੀ, ਵਿਦਆਊਟ ਲਾਈਨਿੰਗ ਸੂਟ ਬਣੂਗਾ ਸ਼ਿਲਕ ਪਸ਼ਮੀਨੇ 'ਚ, ਪ੍ਰਾਈਸ ਹੈਗੀ 1600 ਰੁਪਏ। ਫੈਂਡੀ ਦੇ ਉੱਪਰ ਇਹਦੀ ਪ੍ਰਾਈਸ ਹੈਗੀ ਹੈ ਜੀ 1150 ਰੁਪਏ। ਲਓ, ਇੱਕ ਬਣਿਆ ਹੋਇਆ ਜੀ ਰੈਸਟ ਕਲਰ ਦੇ ਵਿੱਚ, ਇਹ ਰੈਡੀ ਹੈ। ਕਾਪਰ ਜਾਂ ਰੈਸਟ ਕਲਰ ਹੈ, ਇਹਦੇ ਉੱਪਰ ਰੈਡੀ ਹੈ। ਇਹ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ। ਲਓ, ਚੈੱਕ ਕਰੋ ਜੀ, ਇਹ ਆਉਣੀ ਹੈ ਪਹਿਲਾਂ ਬੈਕ ਇਹਦੀ। ਇਹ ਬੈਕ ਬਣੀ ਹੋਈ ਹੈ, ਇਹ ਘੇਰਾ ਬਣਿਆ ਹੋਇਆ ਜੀ ਇਹਦਾ। ਠੀਕ ਹੈ ਜੀ, ਘੇਰਾ ਬਣਿਆ ਹੋਇਆ ਤੇ ਇਹ ਆਉਣਾ ਜੀ ਇਹਦਾ ਫਰੰਟ। ਲਓ ਜੀ, ਲਓ ਜੀ, ਇਹ ਫਰੰਟ ਆਉਣਾ, ਨੈਕ ਹੈ, ਰੈਸਟ ਕਲਰ ਹੈ, ਫੈਂਡੀ ਸਟੱਫ ਤੇ ਰੈਡੀ ਹੈ। ਨਾਲ ਤੁਹਾਨੂੰ ਦੀਆਂ ਬਾਹਾਂ ਵੀ ਮਿਲਣਗੀਆਂ, ਇਹ ਬਾਹਾਂ ਦਾ ਵਰਕ ਹੈ ਜੀ। ਪ੍ਰਾਈਸ ਰਹਿਣੀ ਇਹਦੀ 1150। ਠੀਕ ਹੈ ਜੀ, ਫੈਂਡੀ ਸਟੱਫ ਤੇ ਪ੍ਰਾਈਸ ਰਹਿਣੀ 1150 ਰੁਪਏ। ਇਸ ਤੋਂ ਅਗਲੇ ਸੂਟ ਚੈੱਕ ਕਰੋ ਜੀ। ਲਓ, ਇੱਕ ਇਹ ਵਾਲਾ ਸੂਟ ਮਿਲਣਾ ਤੁਹਾਨੂੰ ਬੂਟੀ ਵਾਲਾ। ਲਓ ਜੀ, ਇਹ ਆਉਣਾ ਜੀ ਸਲਵਾਰ ਤੇ ਬੂਟੀਆਂ। ਠੀਕ ਹੈ ਜੀ, ਬਾਟਮ ਦਾ ਵਰਕ ਦਿਖਾ ਦਿੰਦੇ ਆ। ਮਹਿਰੂਨ ਰੈੱਡ ਜਿਹਾ ਕਲਰ ਹੈ ਜੀ। ਇਹ ਆਉਣਾ ਜੀ ਇਹਦੀ ਫਰੰਟ ਤੇ ਵਰਕ। ਲਓ ਜੀ, ਇਹ ਫਰੰਟ ਤੇ ਵਰਕ ਆਊਗਾ ਤੇ ਨਾਲ ਹੀ ਤੁਹਾਡੇ ਇਹਦੇ ਇਹ ਬਾਹਾਂ ਦਾ ਵਰਕ ਆ। ਪੂਰਾ ਫੁੱਲ ਹੈਵੀ ਬਾਹਾਂ ਦਾ ਵਰਕ ਬਣਿਆ ਹੋਇਆ, ਪੂਰੇ ਫਰੰਟ ਤੇ ਬੂਟੀਆਂ ਆਉਣੀਆਂ। ਪ੍ਰਾਈਸ ਰਹਿਣੀ ਹੈ ਜੀ ਇਹਦੀ ਵੀ 1150। ਇਹ ਵਾਲੇ ਇਹ ਪਸ਼ਮੀਨੇ, ਸਿੰਪਲ ਪਸ਼ਮੀਨੇ ਤੇ ਰੈਡੀ ਹੈ, ਪ੍ਰੀਮੀਅਮ ਕੁਆਲਿਟੀ ਦਾ ਪਸ਼ਮੀਨਾ, ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਆਉਣੀ, ਗਾਰੰਟੀ ਹੈ ਜੀ। ਪ੍ਰਾਈਸ ਰਹਿਣੀ 1150। ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ 1150 ਜੀ। ਠੀਕ ਹੈ ਜੀ, ਇਸ ਤੋਂ ਅਗਲੇ ਤੁਹਾਨੂੰ ਸੂਟ ਦਿਖਾਣੇ ਆ। ਲਓ ਲਓ ਜੀ, ਇੱਕ ਇਹ ਵਾਲਾ ਸੂਟ ਮਿਲੂਗਾ ਤੁਹਾਨੂੰ। ਇਹ ਵੀ ਡਬਲ ਟੋਨ ਪਸ਼ਮੀਨੇ ਤੇ ਰੈਡੀ ਹੈ ਜੀ। ਸਿੰਪਲ ਡਬਲ ਟੋਨ ਪਸ਼ਮੀਨਾ, ਘੇਰਾ ਬਹੁਤ ਪਿਆਰਾ ਬਣਿਆ ਹੋਇਆ। ਦੇਖੋ ਜੀ, ਬਹੁਤ ਸੋਬਰ ਜਿਹਾ ਸੂਟ ਰਹੂਗਾ। ਨਾਲ ਤੁਹਾਨੂੰ ਸਲੀਵਸ ਮਿਲਣਗੀਆਂ ਇਹਦੀਆਂ। ਸਿੰਪਲ ਪਸ਼ਮੀਨੇ ਤੇ ਰੈਡੀ ਹੈ ਜੀ। ਇਹ ਬਹੁਤ ਸੋਹਣਾ ਕਲਰ ਹੈ, ਡਬਲ ਟੋਨ ਸਿੰਪਲ ਪਸ਼ਮੀਨਾ। ਪ੍ਰਾਈਸ ਰਹਿਣੀ ਇਹਦੀ 900 ਰੁਪਏ। ਲਓ, ਇੱਕ ਇਹ ਵੀ ਸਿੰਪਲ ਪਸ਼ਮੀਨੇ ਤੇ ਰੈਡੀ ਹੈ ਜੀ। ਬਹੁਤ ਸੋਹਣਾ ਬਣਿਆ ਹੋਇਆ ਇਹਦਾ ਘੇਰਾ, ਚੈੱਕ ਕਰੋ ਜੀ, ਘੇਰਾ ਬਣਿਆ ਹੋਇਆ, ਨਾਲ ਇਹਦੇ ਬਣੀਆਂ ਹੋਈਆਂ ਸਲੀਵਸ। ਇਹ ਸਲੀਵਸ ਦਾ ਵਰਕ ਹੈ ਜੀ। ਪ੍ਰਾਈਸ ਰਹਿਣੀ ਹੈ ਜੀ ਇਹਦੀ 900 ਰੁਪਏ। ਠੀਕ ਹੈ ਜੀ, ਇਹ ਜਿਹੜਾ ਸਟੱਫ ਹੈ ਜੀ ਬਹੁਤ ਬੈਸਟ ਕੁਆਲਿਟੀ ਦਾ ਯੂਜ਼ ਹੋਇਆ, ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਆਉਣੀ। ਇਹ ਵਾਲੇ ਸਟੱਫ ਤੇ ਬਾਈ ਕਰਕੇ ਦੇਖੋ ਜੀ, ਬਹੁਤ ਵਧੀਆ ਕੁਆਲਿਟੀ ਦਾ ਸਟੱਫ ਹੈ। ਲਓ, ਇਹ ਵੀ ਗਰਮ ਸਟੱਫ ਤੇ ਰੈਡੀ ਹੈ ਜੀ।
ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 800 ਰੁਪਏ। ਇਹ ਸੂਟ ਤੁਹਾਨੂੰ 800 ਦੇ ਵਿੱਚ ਮਿਲੂਗਾ ਜੀ। ਚੈੱਕ ਦੇ ਵਿੱਚ ਰੈਡੀ ਹੈ ਜੀ, ਚੈੱਕ ਪਸ਼ਮੀਨਾ। ਲਓ, ਇਹ ਬਣਿਆ ਹੋਇਆ ਘੇਰਾ, ਠੀਕ ਹੈ ਜੀ। ਇਹਦੀ ਪ੍ਰਾਈਸ ਰਹਿਣੀ ਹੈ ਸਿਰਫ 800 ਰੁਪਏ। ਲਓ ਜੀ, ਇੱਕ ਆਹ ਵਾਲਾ ਸੂਟ ਬਣਿਆ ਹੋਇਆ, ਇਹ ਸੈਲਫ ਪਸ਼ਮੀਨਾ ਜੀ, ਬਹੁਤ ਸੋਹਣਾ ਪਸ਼ਮੀਨਾ ਰਹਿਣ ਵਾਲਾ। ਕਲਰ ਚੈੱਕ ਕਰੋ, ਬਹੁਤ ਪਿਆਰਾ ਜਿਹਾ ਕਲਰ ਹੈ। ਇਹ ਬਣਿਆ ਹੋਇਆ ਜੀ ਇਹਦਾ ਘੇਰਾ, ਬਾਹਾਂ ਦਾ ਵਰਕ ਹੈ। ਪ੍ਰਾਈਸ ਜਿਹੜੀ ਰਹਿਣੀ ਹੈ ਜੀ ਇਹਦੀ 900 ਰੁਪਏ, ਠੀਕ ਹੈ ਜੀ। ਇਹਦੀ ਪ੍ਰਾਈਸ ਵੀ 900 ਰੁਪਏ ਰਹਿਣ ਵਾਲੀ ਹੈ ਜੀ। ਇੱਕ ਇਹ ਵਾਲਾ ਚੈੱਕ ਕਰੋ ਜੀ, ਇਹਦੀ ਪ੍ਰਾਈਸ ਵੀ 800 ਰੁਪਏ ਰਹਿਣੀ ਹੈ ਜੀ। ਡੱਬੀ ਵਾਲਾ ਸਟੱਫ ਹੈ ਜੀ, ਚੈੱਕ ਪਸ਼ਮੀਨਾ, ਪ੍ਰਾਈਸ 800 ਰੁਪਏ ਰਹਿਣੀ ਹੈ ਜੀ ਇਹਦੀ, ਠੀਕ ਹੈ ਜੀ। ਇੱਕ ਇਹ ਵਾਲਾ ਡਿਜ਼ਾਈਨ ਹੈ, ਬਾਹਾਂ ਦਾ ਵੀ ਮਿਲੂਗਾ, ਸਲੀਵਸ ਦੇ ਉੱਪਰ ਵੀ ਵਰਕ ਮਿਲਣ ਵਾਲਾ, ਇਹ ਸਲੀਵਸ ਦੇ ਉੱਪਰ ਵਰਕ ਆਊਗਾ। ਇਹਦੀ ਪ੍ਰਾਈਸ ਰਹਿਣੀ ਹੈ ਸਿਰਫ 800 ਰੁਪਏ। ਸ਼ਿਪਿੰਗ ਚਾਰਜ ਥੋੜਾ ਜ਼ਿਆਦਾ ਪੈਣ ਵਾਲਾ ਕਿਉਂਕਿ ਹੈਵੀ ਸੂਟ ਹੈ ਜੀ, ਠੀਕ ਹੈ ਜੀ। ਲਓ ਅੱਗੇ ਇਹ ਵੀ ਸਿੰਪਲ ਪਸ਼ਮੀਨਾ, ਪਲੇਨ ਸਿੰਪਲ ਪਸ਼ਮੀਨਾ, ਬਹੁਤ ਸੋਹਣੀ ਕੁਆਲਿਟੀ ਦਾ ਰਹੂਗਾ ਜੀ ਇਹ ਵੀ। ਇਹਦੀ ਪ੍ਰਾਈਸ ਰਹਿਣੀ ਹੈ 900 ਰੁਪਏ, ਠੀਕ ਹੈ ਜੀ। ਇਦਾਂ ਹੀ ਇਹਦੀ ਬਾਹਾਂ ਦਾ ਵਰਕ ਮਿਲੂਗਾ ਤੁਹਾਨੂੰ। ਇਹ ਜਿਹੜਾ ਕਲਰ ਆਊਗਾ ਜੀ, ਇਹ ਮੋਰ ਪੰਖੀ ਜਿਹਾ ਕਲਰ ਹੈ, ਬਲੂ ਜਿਹਾ। ਲਓ ਜੀ, ਇਹ ਬਣੀ ਹੋਈ ਬਾਹਾਂ ਦਾ ਵਰਕ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 900 ਰੁਪਏ। 900 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਇਸ ਤੋਂ ਅੱਗੇ ਸਾਡੇ ਕੋਲ ਹੈਗਾ ਜੀ ਬਰਬਰੀ ਦੇ ਵਿੱਚ ਕਾਵਿਆ ਵਰਕ ਦਾ ਸੂਟ ਹੈ, ਬਰਬਰੀ ਵਿੱਚ ਰਹੂਗਾ ਜੀ। ਲਓ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਬਰਬਰੀ ਦੇ ਵਿੱਚ। ਦਿਖਾ ਦਈਏ ਤੁਹਾਨੂੰ ਇਹਦਾ ਬਣਿਆ ਹੋਇਆ ਘੇਰਾ। ਇਹ ਤੁਸੀਂ 24 ਇੰਚ ਤੱਕ ਘੇਰਾ ਰੈਡੀ ਕਰ ਸਕਦੇ ਹੋ ਜੀ, ਕਿਉਂਕਿ ਥੋੜਾ ਜਿਹਾ ਕਿਸੇ ਮੇਰੀਆਂ ਭੈਣਾਂ ਨੇ ਸੂਟ ਰੈਡੀ ਕਰਵਾਏ ਸੀਗੇ, ਨਾਲ ਇਹ ਵੀ ਸੂਟ ਰੈਡੀ ਹੋਇਆ। 24 ਇੰਚ ਘੇਰੇ ਦਾ ਡਿਜ਼ਾਈਨ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਹੈਲਥੀ ਹੈ ਉਹ ਲੈ ਸਕਦੀਆਂ। ਬਹੁਤ ਸੋਹਣਾ ਸੂਟ ਬਣਿਆ ਜੀ, ਕਾਵਿਆ ਵਰਕ, ਬਹੁਤ ਸੋਹਣਾ ਘੇਰਾ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ। ਕਾਵਿਆ ਵਰਕ ਹੋਇਆ ਜੀ, ਬਹੁਤ ਪਿਆਰਾ ਜਿਹਾ ਘੇਰਾ, ਬਰਬਰੀ ਤੇ ਰੈਡੀ ਹੈ। ਨਾਲ ਤੁਹਾਨੂੰ ਸਲੀਵਸ ਵੀ ਮਿਲਣਗੀਆਂ। ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ 1100 ਰੁਪਏ। ਲਓ ਜੀ, ਇਹ ਹੈਗੀਆਂ ਸਲੀਵਸ ਇਹਦੀਆਂ, ਇਹਦੇ 'ਚ ਤਿੰਨ ਕਲਰ ਰਹਿਣਗੇ। ਲਓ ਜੀ, ਇੱਕ ਇਹ ਵਾਲਾ ਕਲਰ ਆਊਗਾ ਜੀ, 24 ਇੰਚ ਘੇਰਾ ਜੀ ਇਹਦਾ, ਦੇਖ ਸਕਦੇ ਹੋ ਤੁਸੀਂ। ਇਹ ਵੀ ਰੈਸਟ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਹੈ, ਬਰਬਰੀ ਤੇ ਰੈਡੀ ਹੈ ਜੀ। ਬਹੁਤ ਪਿਆਰਾ ਜਿਹਾ ਵਰਕ ਹੋਇਆ, ਕਾਵਿਆ ਵਰਕ ਹੋਇਆ ਜੀ ਇਹਦੇ ਉੱਪਰ, ਠੀਕ ਹੈ ਜੀ। ਪ੍ਰਾਈਸ ਇਹਦੀ 1100 ਰੁਪਏ ਦੀ ਰਹਿਣੀ ਆ ਤੇ ਜਿਹੜੀਆਂ ਮੇਰੀਆਂ ਭੈਣਾਂ ਹੈਲਥੀ ਆ ਲੈ ਸਕਦੀਆਂ। 24 ਇੰਚ ਘੇਰਾ ਆਰਾਮ ਨਾਲ ਰੈਡੀ ਹੋਊਗਾ ਜੀ। ਇਹ ਰਹਿਣਗੀਆਂ ਸਲੀਵਸ ਇਹਦੀਆਂ।
ਲਓ, ਇੱਕ ਇਹਦੇ ਵਿੱਚ ਮਿਲੂਗਾ, ਇੱਕ ਸਕਾਈ ਜੇ ਬਲੂ ਆ, ਲਾਈਟ ਸਕਾਈ ਜੇ ਬਲੂ ਵਿੱਚ ਰੈਡੀ ਹੈ ਜੀ। ਚੈੱਕ ਕਰੋ ਜੀ, ਬਹੁਤ ਸੋਹਣਾ ਵਰਕ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਠੀਕ ਹੈ, ਕਾਵਿਆ ਵਰਕ ਹੈ। ਘੇਰਾ ਇਹਦਾ ਵੀ 24 ਇੰਚ ਮਿਲੂਗਾ, ਫੈਂਡੀ ਸਟਾਫ ਹੈ ਜੀ ਇਹ। ਲਓ, ਇਹ ਰਹਿਣਗੇ ਬਾਹਾਂ ਦਾ ਵਰਕ, ਇਹ ਬਾਹਾਂ ਤੇ ਆਊਗਾ ਜੀ। ਪ੍ਰਾਈਸ ਰਹਿਣੀ ਇਹਦੀ ਸਿਰਫ 900, ਸੌਰੀ, 1100 ਰੁਪਏ। ਕਾਵਿਆ ਵਰਕ ਹੋਇਆ ਜੀ ਇਹ, ਬਹੁਤ ਸੋਹਣਾ ਵਰਕ ਰਹਿਣ ਵਾਲਾ, ਦੇਖ ਸਕਦੇ ਹੋ ਤੁਸੀਂ। ਪ੍ਰਾਈਸ ਰਹਿਣੀ ਇਹਦੀ 1100 ਰੁਪਏ ਜੀ। ਇੱਕ ਇਹ ਵਾਲਾ ਕਲਰ ਮਿਲੂਗਾ। ਲਓ, ਸਟੱਫ ਬਹੁਤ ਫਾਈਨ ਹੈ ਜੀ, ਇਹ ਵਾਲਾ ਸਟੱਫ ਬਹੁਤ ਜ਼ਿਆਦਾ ਫਾਈਨ ਹੈ। ਲਓ, ਇਹ ਵਾਲਾ ਚੈੱਕ ਕਰੋ ਜੀ, ਕਲਰ ਬਹੁਤ ਪਿਆਰਾ ਜਿਹਾ, ਬਹੁਤ ਪਿਆਰਾ ਕਲਰ ਹੈ। ਕਾਵਿਆ ਵਰਕ ਹੋਇਆ ਜੀ ਇਹਦੇ ਉੱਪਰ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਤੇ ਨਾਲ ਹੀ ਤੁਹਾਨੂੰ ਸਲੀਵਸ ਦਾ ਵਰਕ ਵੀ ਮਿਲੂਗਾ। ਲਓ, ਐਦਾਂ ਕਰਕੇ ਦਿਖਾ ਦਿੰਦੀ ਹਾਂ, ਚੈੱਕ ਕਰੋ ਜੀ। ਠੀਕ ਹੈ ਜੀ, ਇਹ ਵਾਲੀਆਂ ਰਹਿਣਗੀਆਂ ਸਲੀਵਸ, ਪ੍ਰਾਈਸ ਇਹਦੀ 1100 ਰਹਿਣੀ ਹੈ ਜੀ। ਇਹ ਸਲੀਵਸ ਦਾ ਵਰਕ ਹੈ ਇਹਦੇ ਤੇ ਬਹੁਤ ਸੋਹਣਾ ਸਟੱਫ ਹੈ ਜੀ ਇਹ, ਤੇ ਪ੍ਰਾਈਸ ਇਹਦੀ 1100 ਰੁਪਏ ਹੈ। ਜੇਕਰ ਇਹਨਾਂ ਸੂਟਾਂ 'ਚ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ ਜੀ।